ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਗਰਾਊਂਡ ਤੇ। ਹਾਂਜੀ ਭਲਵਾਨ ਜੀ, ਦੱਸੋ ਦੁੱਖ ਤਕਲੀਫ ਕੀ ਆ?
ਮੈਂ ਵਾਹੀ ਕਦੀ ਆਇਆ।
ਕੀ ਹੋ ਗਿਆ? ਕੰਮ 'ਚ ਕੋਈ ਚੱਕਰ ਨਹੀਂ, ਫਿਰ ਜਿਹੜਾ ਟਾਈਮ ਹੁੰਦਾ ਆ ਜਾਇਆ ਕਰ, ਠੀਕ ਆ? ਕੋਈ ਗੱਲ ਨਹੀਂ, ਇਹ 'ਚ ਕਿਹੜੀ ਗੱਲ ਆ।
ਹੈਪੀ ਹੱਸ ਕੇ ਦਿਖਾ ਦੇ ਮਾੜਾ ਜਿਹਾ।
ਹਾਂ ਦਾ ਬਸ। ਹਾਂ, ਦੇਖੋ ਹਾਸਾ ਮੁੰਡੇ ਦਾ, ਖੁਸ਼ ਹੀ ਰਹਿੰਦਾ ਮੁੰਡਾ ਇਹ। ਚਲੋ ਵੀ ਚਲੋ, ਕ੍ਰਾਸ ਕੰਟਰੀ ਅੱਜ ਹੈਗੀ ਕ੍ਰਾਸ ਕੰਟਰੀ। ਜਿਹੜੇ ਤੁਸੀਂ ਜਾਣਾ ਕਿੰਨੇ ਵਜੇ ਫਿਰ ਮੁੜਨਾ ਵਾਪਸ? ਹੈਂ, 7 ਕੁ ਵਜੇ? 6:30 ਤਾਂ ਵੱਜ ਗਏ ਯਾਰ। ਜਾਂ ਫਿਰ ਰਸਤੇ 'ਚ ਮੁੜੇ ਆਓ ਤੁਸੀਂ, ਅੱਧੇ ਮੁੜੇ। ਚੰਗਾ ਚਲੋ ਫਿਰ। ਓਏ ਨਿਕਲੋ, ਇਹਨਾਂ ਨੇ ਮੁੜਨਾ ਯਾਰ, ਇਹ ਦੇਖਿਆ ਆਪਾਂ ਤੇ ਪਿੰਡ ਜਾ ਵੜਨਾ।
ਕਿੱਧਰ ਨੂੰ ਜਾਣਾ ਜੀ?
ਉਹ ਚਲੋ ਸਿਰਸਾ ਵਾਲੇ ਰਾਹ ਚਲੋ, ਸਿਰਸਾ ਨੂੰ ਚਲੋ, ਸਿਰਸਾ ਵਾਲੇ। ਚਲੋ ਚਲੋ।
ਨਹਿਰ ਤੋਂ ਮੁੜੋ।
ਹੈਂ? ਆਓ ਠੀਕ ਆ, ਲੈ ਲਓ, ਲੈ ਲਓ। ਓਏ ਆਪਦਾ ਫੋਨ ਫਾਨ ਚੱਕ ਲਓ। ਉਹ ਫੋਨ ਕਿੱਥੇ ਸਾਰਿਆਂ ਦੇ? ਕਿੱਟ ਚੱਕ ਲਓ, ਕਿੱਟ ਫਿਰ ਫੋਨ ਪਾ ਕੇ ਤੇ ਤੁਹਾਨੂੰ ਫੜਾ ਦਿਓ। ਕਿੱਟ ਕਿੱਥੇ ਆ?
ਉਹ ਇੱਕ ਕਿੱਟ ਚ ਪਾ ਕੇ ਫੋਨ ਉਹ ਕਰ ਦੋ, ਫੜਾ ਦਿਓ ਸਾਨੂੰ।
ਹੈਂ?
ਸਰੀਰ ਢਿੱਲਾ ਜਿਹਾ ਹੈਗਾ ਜੀ।
ਲਾ, ਕਿਹੜੇ ਕਿਹੜੇ ਹੋ? ਹਾਂਜੀ ਦਰਸ਼ਕੋ, ਆਜੋ ਕਰਾਂ ਫਿਰ। ਅੱਜ ਹੈਗੀ ਕ੍ਰਾਸ ਕੰਟਰੀ, ਕਹਿੰਦੇ ਹੌਲੀ ਹੌਲੀ ਚੱਲੀਂ। ਬੰਦੇ ਵੀ ਸਾਡੇ ਰਹੇ ਨੇ ਰਨਿੰਗ ਕਰਨ, ਕਰੀ ਜਾ ਰਹੇ ਨੇ। ਮੈਂ ਤੇ ਕਾਰਾ ਅਸੀਂ ਮੋਟਰਸਾਈਕਲ ਤੇ ਦੋਨੇ। ਇੱਥੋਂ ਸ਼ੁਰੂ ਹੋ ਜਾਂਦੇ ਆ ਬੱਚੇ, ਗਾਂਹ ਜਾ ਕੇ ਅਸੀਂ ਰੁਕ ਜਾਂਗੇ। ਚਲੋ ਚਲੋ, ਕੱਚੇ 'ਚ ਹੋ ਜਾਓ, ਕੱਚੇ 'ਚ, ਚੰਗਾ। ਲੰਬੀ ਲਾਈਨ ਬੰਨ੍ਹ ਕੇ ਕੱਚੇ 'ਚ ਹੋ ਜਾਓ, ਇੱਥੋਂ ਹੌਲੀ ਹੌਲੀ ਹੋ ਕੇ ਨਾ ਕੱਚੇ 'ਚ ਹੋ ਜਾਓ। ਆ ਜਾਓ ਨਾ, ਨਾਲ ਰਲੋ, ਇਕੱਠੇ ਰਹੋ ਸਾਰੇ ਪੁੱਤ, ਇਕੱਠੇ ਹੋ ਜਾਓ। ਆ ਜਾਓ, ਆ ਜਾਓ, ਇਕੱਠੇ ਰਹੋ ਸਾਰੇ, ਚੰਗਾ। ਆ ਜਾਓ, ਆ ਜਾਓ, ਕਰਾਂ ਇਕੱਠੇ ਰਹੋ। ਤੇ ਅੱਜ ਹੈਗੀ, ਤੁਹਾਨੂੰ ਦੱਸਿਆ ਕ੍ਰਾਸ ਕੰਟਰੀ ਸੀਗੀ ਅੱਜ। ਮੁੰਡੇ ਕਹਿੰਦੇ ਕ੍ਰਾਸ
ਦੋ ਦੋ ਜਾਣਿਆਂ ਦੀ ਲਾਈਨ ਬਣਾ ਕੇ ਪੁੱਤ, ਦੋ ਦੋ ਜਾਣਿਆਂ ਦੀ।
ਕੱਚੇ 'ਚ ਹੋ ਜਾਓ, ਕੱਚੇ 'ਚ ਆ, ਕੱਚਾ ਹੀ ਨਾਲ ਹੁੰਦਾ। ਕੱਚੇ 'ਚ ਹੋ ਜਾਓ।
ਨਾ ਹੋਵੋ ਫਿਰ ਲਾਈਨ 'ਚ।
ਉਹ ਲਾਈਨ 'ਚ, ਲਾਈਨ 'ਚ।
ਪੁੱਤਰੋ, ਦੋ ਦੋ ਜਾਣੇ ਹੋਵੋ ਲਾਈਨ 'ਚ।
ਜਿਵੇਂ ਦੋ ਆਪਾਂ ਨਾ, ਆਪਾਂ ਸੁਣਦਾ ਲੈ, ਜਿਵੇਂ ਦੋ ਲਾਈਨਾਂ ਨਹੀਂ ਬਣਾਉਂਦੇ ਐਕਸਰਸਾਈਜ਼ ਕਰਨ ਲੱਗੇ।
ਦੋ ਲਾਈਨਾਂ 'ਚ।
ਜਿਵੇਂ ਆਹੋ, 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 ਦੋ ਲਾਈਨਾਂ।
ਦੱਸਦੇ ਆ, ਆਜੋ।
ਦੋ ਲਾਈਨਾਂ ਬਣਾਉਂਦੇ ਆਪਾਂ। ਜਿਹੜੇ ਐਕਸਰਸਾਈਜ਼ ਕਰਨ ਦੋ ਲਾਈਨਾਂ ਨਹੀਂ ਬਣਾਉਂਦੇ, ਉੱਕਣ ਦੋ ਲਾਈਨਾਂ ਬਣਾਓ। ਚਲੋ, ਭਲਵਾਨ ਸਾਹਿਬ ਨੂੰ ਮੂਹਰੇ ਜਾ ਰਿਹਾ ਜੀ।
ਰੁਕ ਲੈ। ਹੌਲੀ ਚੱਲਣਾ ਹੁਣ। ਉਹ ਦੇਖੀ ਭਾਈ ਸਾਹਿਬ, ਮੈਨੂੰ ਤਾਂ ਐਂ ਲਾ ਮੈਂ ਡਿੱਗੂੰਗਾ।
ਤੈਨੂੰ ਲੱਗਦਾ।
ਚੱਲ ਆਜੋ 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 ਪੁੱਤ ਆਜੋ। ਇਹ ਹਫਤੇ 'ਚ ਅਸੀਂ ਅੱਡ ਅੱਡ ਐਕਸਰਸਾਈਜ਼ਾਂ ਕਰਾਉਂਦੇ ਹਾਂ ਬੱਚਿਆਂ ਨੂੰ, ਜਿਵੇਂ
ਹੁਣ ਹਫ਼ਤੇ ਬਾਅਦ ਕ੍ਰਾਸ ਕੰਟਰੀ ਲੱਗਣੀ।
ਹਫਤੇ ਬਾਅਦ ਜਿਵੇਂ ਕ੍ਰਾਸ ਕੰਟਰੀ ਲੱਗਦੀ ਆ। ਅਸੀਂ ਹੈਗੇ ਮੋਟਰਸਾਈਕਲ 'ਤੇ, ਵੈਸੇ ਚਾਹੀਦਾ ਸਾਡੇ ਕੋਲ ਸਾਈਕਲ ਆ, ਸਾਈਕਲ ਦੀ ਗੱਦੀ ਨਹੀਂ ਲੋੜ ਹੈਗੀ, ਉਹ ਬਾਹਲੀ ਤਿੱਖੀ ਜਿਹੀ ਗੱਦੀ 'ਤੇ ਬਹਿ ਨਹੀਂ ਹੁੰਦਾ ਹਨਾ। ਚੌਲ ਲੱਗ ਗਏ ਨੇ, ਦੇਖ ਲਓ ਤੁਸੀਂ, ਹਰੇ ਬਈ ਹਰੇ ਖੜੇ ਆ। ਮੀਂਹ ਵਾਹਵਾ ਪੈ ਗਿਆ, ਘਰੇ ਹੌਲੀ ਮੀਂਹ ਵਾਹਵਾ ਪੈਣ ਨਾਲ ਮਾਹੌਲ ਸ਼ਾਂਤ ਵਧੀਆ ਹੋਇਆ ਹੈ, ਠੰਡਾ ਮੌਸਮ ਆ ਹਨਾ। ਨਾਲ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ, ਦੇਖਦੇ ਰਹੋ। ਗੱਲ ਐ ਵੀ ਸਾਡੇ ਕੋਲੇ ਜਿਹੜਾ ਚੱਲ ਕ੍ਰਾਸ ਕੰਟਰੀ ਦਾ ਗਰਾਊਂਡ 'ਚ ਵੀ ਲਾਈ ਜਾਂਦੇ, ਇੱਕ ਨੂੰ ਬਾਹਰ ਆਊਟਿੰਗ ਹੋ ਜਾਂਦੀ ਹੈ, ਬੰਦਾ ਬਾਹਰ ਘੁੰਮ ਫਿਰ ਆਉਂਦਾ ਹਨਾ। ਅਤੇ ਨਾਲੇ ਚਲੋ ਬਾਹਰ ਕ੍ਰਾਸ ਕੰਟਰੀ ਜਾਂ ਉੱਥੇ ਗੇੜੇ ਲਾ ਲਾ ਤਾਂ ਬੰਦਾ ਅੱਕ ਵੀ ਜਾਂਦਾ, ਅਤੇ ਗੇੜੇ ਅਸਲ ਮੇ ਬਾਹਲੇ ਲੱਗਦੇ ਵੀ ਨਹੀਂ ਹੈਗੇ, ਨਹੀਂ ਕਰੇ।
ਹੂੰ ਇੱਕੀ ਥਾਂ ਤੇ ਨਹੀਂ ਲੱਗ।
ਤੇ ਟਾਈਮ ਮਿਣ ਕੇ ਅਸੀਂ ਕਹਿੰਦੇ ਹੁੰਦੇ ਵੀ ਟਾਈਮ ਮਿਣ ਕੇ ਐਕਸਰਸਾਈਜ਼ ਕਰਨੀ ਇੰਨੀ, ਉਹ ਫਿਰ ਉਹਨਾਂ ਗੱਲ ਹੈ ਵੀ ਉਨੀ ਐਕਸਰਸਾਈਜ਼ ਟਾਈਮ ਮਿਣ ਕੇ ਤਾਂ ਉਹਨਾਂ ਲੱਗ ਤਾਂ ਜਾਂਦੀ ਐਕਸਰਸਾਈਜ਼, ਪਰ ਅੱਕ ਜਾਂਦਾ ਕੰਮ ਥੋੜ੍ਹਾ ਜਿਹਾ, ਬੰਦਾ ਅੱਕ ਜਾਂਦਾ ਹੈ ਨਾ। ਕਰੇ ਹੌਲੀ ਰੋਕ ਇੱਥੇ। ਕਾਰਾ ਤੇ ਮੈਂ ਅੱਜ ਸਾਡੀ ਡਿਊਟੀ ਆ, ਉਸਤਾਦ ਅੱਜ ਹੈਗਾ ਮੰਡੀ 'ਚ, ਉਹਦੀ ਮੱਕੀ ਸਿੱਟੀ ਹੋਈ ਆ, ਉਹ ਵੀ ਤੁਹਾਨੂੰ ਇੱਥੇ ਕੋਲ ਹੀ ਆ ਮੰਡੀ ਆਪਣੇ, ਉੱਥੇ ਦੀ ਮੱਕੀ ਸਿੱਟੀ ਹੋਈ ਆ। ਅਤੇ ਮੈਂ ਅਸੀਂ ਦੋਨੇ ਭਰਾ ਅੱਜ ਉਹਨੂੰ ਲਾਉਣਾ ਕ੍ਰਾਸ ਕੰਟਰੀ। ਅਤੇ ਅਸੀਂ ਬਲੌਗ ਜਿਹਾ ਬਣਾ ਕੇ ਪਾਉਂਦੇ ਹਾਂ, ਵਧੀਆ ਪਿਆਰ ਦਿੰਦੇ ਹੋ, ਅਤੇ ਵੱਧ ਤੋਂ ਵੱਧ ਸਾਡੇ ਇਹਨੂੰ ਪੇਜ ਨੂੰ ਹੋਰ ਫੋਲੋ ਕਰੋ ਹੈ ਨਾ। ਸਾਨੂੰ ਇਹਦਾ ਪਤਾ ਨਹੀਂ ਹੁਣ ਕੀ ਹੈ ਕੀ ਨਹੀਂ, ਫੋਲੋਵਰ ਤਾਂ ਚਲੋ ਵਧੀਆ ਹੋਏ ਹੋਏ ਆ, ਅਜੇ ਸਾਡਾ ਪੇਜ ਦੀ ਸੈਟਿੰਗਾਂ ਸੂਟਿੰਗਾਂ ਸਹੀ ਨਹੀਂ ਹੈਗੀਆਂ ਹੈ ਨਾ, ਅਤੇ ਤਾਂ ਕਰਕੇ ਹਾਂ ਸੁਝਾਅ ਮੈਸੇਜ ਕਰਕੇ ਦਿਆ ਕਰੋ ਨਵੇਂ।
ਅਸੀਂ ਇਹ ਚੀਜ਼ 'ਚ ਨਵਿਆਂ ਨਾਲੇ ਸੁਝਾਅ ਦਿਆ ਕਰੋ।
ਅਤੇ ਉਹ ਸਾਈਡ 'ਤੇ ਗੱਡੀ ਤੋਂ ਪੁੱਤ, ਗੱਡੀ ਤੋਂ ਸਾਈਡ 'ਤੇ ਕੱਚੇ ਹੋਏ ਪੁੱਤ, ਹੌਲੀ ਸਲੋ ਸਲੋ ਲਾਈ ਜਰਾ ਕ੍ਰਾਸ ਕੰਟਰੀ। ਦੋ ਲਾਈਨਾਂ ਬਣਾ ਲਓ, ਦੋ ਲਾਈਨਾਂ, ਮੈਂ ਤਾਂ ਕਹਿੰਦਾ ਵੀ
ਉਹ ਤੁਹਾਨੂੰ ਕੀ ਕਹਿ ਕੇ ਯਾਰ, ਸਮਝ ਨਹੀਂ ਆ ਰਹੀ ਗੱਲ ਦੀ।
ਆ ਜਾਓ ਆ ਜਾਓ, ਦੋ ਲਾਈਨਾਂ ਬਣਾ ਲਓ।
ਦੋ ਦੀ ਬਜਾਏ ਵੀ ਇਹ ਇੱਕ ਹੀ ਬਣਾ ਲਓ, ਕਿਉਂਕਿ ਸਾਈਡ ਦਿੱਤੀ ਜਾਂਦੀ ਆ।
ਸਲੋ ਭੱਜੋ, ਸਲੋ ਭੱਜਿਆ ਕਰੋ, ਕੋਈ ਚੱਕਰ ਨਹੀਂ, ਇੰਨੀ ਕੁ ਸਪੀਡ ਰੱਖੋ ਕਾਕੇ, ਇਦੋਂ ਵੱਧ ਵੀ ਨਹੀਂ ਰੱਖਣੀ ਚੰਗਾ।
ਇੱਕ ਦੂਏ ਤੇ ਨਾ ਚੜੋ, ਆਰਾਮ ਨਾਲ ਜਗ੍ਹਾ ਲੈ ਕੇ।
ਆ ਗੱਡੀਆਂ ਆਉਂਦੀਆਂ ਤਾਂ ਕਹਿੰਦਾ ਮੈਂ ਥੋੜ੍ਹੀ ਸਾਈਡ 'ਤੇ ਪੁੱਤ, ਸਾਈਡ 'ਤੇ, ਸਾਈਡ 'ਤੇ, ਸਾਈਡ 'ਤੇ, ਹਾਂ ਦਮ ਲੈ ਲੈ, ਭੱਜਿਓ ਬਾਹਲਾ ਹੁਣ ਤੁਸੀਂ ਲਗਾਤਾਰ ਨਾ ਭੱਜਿਓ। ਤੇ ਸਾਡਾ ਉਹ ਦੁੱਲਿਆ ਮਗਰ ਰਹਿ ਗਏ, ਭਲਵਾਨ ਜੀ ਮਗਰ ਰਹਿ ਗਏ।
ਚਲੋ, ਚਲੋ, ਚਲੋ। ਚਲੋ, ਚਲੋ, ਚਲੋ। ਚੱਲ ਜੀ। ਮੈਂ ਕਾਲੇ ਨੂੰ ਕਹਿੰਦਾ ਡੰਡਾ ਚਾਹੀਦਾ, ਡੰਡੇ ਦੀ ਘਾਟ ਆ ਨਾ ਥੋੜ੍ਹੀ ਤੁਹਾਨੂੰ। ਆਹੋ, ਡੰਡੇ ਦੀ ਘਾਟ ਹੀ ਆ, ਹੋਰ ਕੀ ਆ। ਅਸੀਂ ਇੰਨੀ ਮੁਸ਼ਕਲ ਨਾਲ ਵੀਡੀਓ ਬਣਾ ਰਹੇ ਆ। ਓਏ ਸਲੋ, ਮਗਲੇ ਤੁਹਾਡੇ ਬਾਗੇ। ਇੱਕ ਲਾਈਨ ਬਣਾ ਲਓ, ਦੋ ਲਾਈਨਾਂ ਬਣਾ ਲਓ, ਮੈਂ ਕਹੀ ਜਾਂਦਾ ਪੁੱਤ, ਦੋ ਲਾਈਨਾਂ ਦੁੱਲੇ, ਮਾੜੀ ਕਿਰਪਾ ਕਰੋਗੇ?
ਜਗ੍ਹਾ ਬਣਾ ਲਓ।
ਡਿਸਪਲਨ ਡਿਸਪਲਨ ਹੁੰਦਾ ਲੱਗਣਾ, ਵਧੀਆ ਠੇਪ ਨਾਲ ਭੱਜੇ ਜਾਂਦੇ ਆ। ਇਹ ਕੀ ਆ, ਚਾਰ ਇੱਧਰ ਨਾ ਤੁਹਾਨੂੰ ਉਹ ਪਤਾ ਗੱਡੀ, ਤੂੰ ਤਾਂ ਇੱਧਰ ਹੋ ਜਾ, ਤੇਰੇ ਮਿੰਨਤਾਂ ਕਰੇ ਆ। ਆਰਾਮ ਨਾਲ ਸਲੋ ਭੱਜੋ। ਹਾਂ, ਹੁਣ ਦੋ ਵਾਰ ਫੱਗ ਰਾਹੀਆਂ ਬਾਕੀ ਭੱਜੇ ਜਾਂਦੇ ਆ, ਦੋ ਹੌਲੀ। ਹਾਂ, ਬਸ ਇੰਨੀ ਕੁ ਸਪੀਡ ਤੇ ਭੱਜੋ ਬਸ, ਕੋਈ ਨਹੀਂ, ਆਰਾਮ ਨਾਲ। ਹਾਂਜੀ, ਗਰਦਨ ਚੱਕ ਕੇ ਮੁੰਡਿਆ, ਗਰਦਨ ਚੱਕ ਕੇ। ਜਾਤ ਦਾ ਮੁੰਡਾ ਤੂੰ ਹੈਂ? ਆਜ਼ਾਦ ਦਾ ਮੁੰਡਾ। ਮੈਨੂੰ ਆਖਣਾ ਮੈਂ ਜਾਤ ਦਾ ਮੁੰਡਾ ਜੀ, ਹੈਂ? ਹਾਂ। ਨਹੀਂ, ਮੈਂ ਜਾਤ ਦਾ ਮੁੰਡਾ, ਮੈਨੂੰ ਆਖਿਆ ਮੈਂ ਕੋਈ ਨਹੀਂ। ਓਏ, ਫੇਰ ਲੱਗ ਗਏ ਉਹੀ ਕੁਛ ਕਰਨ।
ਤਾਂ ਹੀ ਤਾਂ ਕਹਿਣਾ, ਉਹਨਾਂ ਦੇ ਸਮਝ ਤਾਂ ਆਉਣੀ ਨਹੀਂ ਗੱਲ।
ਗਰਦਨ ਚੱਕ ਕੇ ਪੁੱਤ, ਗਰਦਨ ਚੱਕ ਕੇ। ਖੜ ਜਾ। ਤੋੜੀਂ ਡੰਡਾ ਇੱਥੋਂ। ਚਲੋ, ਚਲੋ, ਚਲੋ। ਸਾਥੀ ਚੱਲ ਤੂੰ ਵੀ ਨਾਲ। ਆ ਦੇਖ ਲਓ, ਦਾੜ੍ਹੀਆਂ ਰੱਖ ਲਈ ਆ ਕੇ, ਸਰਦਾਰ ਸਾਹਿਬ ਬਣ ਗਿਆ। ਹੈਂ? ਸਰਦਾਰ ਜੀ ਕਹਿਣਗੇ ਹੁਣ ਇਹਨੂੰ ਸਰਦਾਰ ਜੀ। ਚਲੋ, ਮੌਸਮ ਵਧੀਆ ਹੋਇਆ ਹੋਇਆ ਤੇ ਟੀਹਰੀਆਂ ਬੋਲ ਰਹੀਆਂ ਨੇ। ਨਹੀਂ ਲੱਗਦਾ ਇੱਥੇ ਇਹਨਾਂ ਦੇ ਆਂਡੇ ਦਿੱਤੇ ਹੋਣਗੇ ਚਿੜੀਆਂ ਦੇ, ਤਾਂ ਮਗਰ ਪੈ ਰਹੀਆਂ ਨੇ। ਤੇ ਪੂਰੀ ਤੇਜ਼ ਮੋਟਰਸਾਈਕਲ ਤੇ ਜਾ ਰਹੇ ਹਾਂ ਅਸੀਂ, ਤੁਹਾਨੂੰ ਦਿਖਾ ਰਹੇ ਹਾਂ ਮਾਹੌਲ ਆਲੇ ਦੁਆਲੇ। ਸ਼ਹਿਰਾਂ ਵਾਲੇ ਵੀਰਾਂ ਨੂੰ ਵਧੀਆ ਲੱਗਣਾ, ਕਿਉਂਕਿ ਅਸੀਂ ਤਾਂ ਰੋਜ਼ ਹੀ ਦੇਖਦੇ ਹਾਂ ਮਾਹੌਲ ਇਹ। ਤੁਹਾਡੇ ਦੇਖਣਾ ਮੱਕੀਆਂ ਖੜ੍ਹੀਆਂ ਨੇ, ਚੌਲ ਲੱਗ ਗਏ ਨੇ। ਸਾਡੇ ਥੋੜ੍ਹੀ ਛਾਂ ਵੀ, ਦਰਖਤ ਵੀ ਬਹੁਤ ਜ਼ਿਆਦੇ ਨੇ। ਆ ਜਾਓ, ਆ ਜਾਓ ਕੇਰਾਂ ਆ ਜਾਓ। ਫੇਰ ਉਹੀ ਲਾਈਨ, ਇਕੱਲੇ ਇਕੱਲੇ ਹੋ ਗਏ। ਆ ਜਾਓ, ਨਾਲ ਤਾਂ ਰਲੋ ਇਹਨਾਂ ਦੇ। ਦਮ ਚੜ੍ਹਦਾ। ਹਾਂ, ਲੱਗੇ ਰਹੋ, ਨਾਲ ਨਾਲ ਚਲੇ ਜਾਓ ਬਸ, ਹੌਲੀ ਹੌਲੀ, ਸਲੋ ਸਲੋ, ਬਸ ਕੋਈ ਚੱਕਰ ਨਹੀਂ। ਆ ਜਾਓ, ਆ ਜਾਓ, ਨਾਲ ਤਾਂ ਰਲ ਪੋ।
ਕਿਹਨੂੰ?
ਉਹ ਨਾ ਕੁਛ।
ਕੀ ਹੋ ਗਿਆ? ਹੌਲੀ ਹੌਲੀ ਪੁੱਤ, ਹੌਲੀ। ਤੈਨੂੰ ਸਾਰੇ ਹੀ ਪੈਂਦੇ ਆ, ਪਤਾ ਨਹੀਂ ਕੀ ਗੱਲ ਆ। ਹੌਲੀ ਹੌਲੀ ਕਰ, ਹੌਲੀ ਜਮੀ ਹੌਲੀ ਕਰ। ਹੈਂ ਪੱਠਿਓ, ਹੌਲੀ ਪੁੱਤ, ਤੁਹਾਡਾ ਵਜਨ ਅੱਗੇ ਹੀ ਘੱਟ ਆ, ਤੁਸੀਂ ਫਿਰ ਤੇਜ਼ ਭੱਜਦੇ ਹੋ। ਸਲੋ ਨਾ, ਮੂਹਰੇ ਹੋ ਕੇ ਭੱਜੋ। ਹਾਂ, ਪੰਜਾਂ ਦੇ ਟੱਪ ਟੱਪ ਨਹੀਂ ਕਰਨਾ, ਪੰਜਾਂ ਦੇ ਪੁੱਤ, ਪੰਜਾਂ ਦੇ। ਹਾਂ, ਮਾੜੇ ਗਰਦਨ ਚੱਕ ਕੇ ਯਾਦ। ਹਾਂ, ਛੋਟਾ ਯਾਦ। ਬਹੁਤ ਵਧੀਆ, ਬਹੁਤ ਵਧੀਆ। ਸਲੋ ਪੁੱਤ, ਰਨਿੰਗ ਸਲੋ, ਕ੍ਰਾਸਕਾਂਟਰੀ ਸਲੋ ਹੁੰਦੀ ਆ ਹਮੇਸ਼ਾ ਹੀ, ਪੰਜਾਂ ਤੇ ਸਲੋ, ਕਿਉਂਕਿ ਲੰਬੀ ਹੁੰਦੀ ਆ ਨਾ ਇਹ, ਤਾਂ ਕਰਕੇ। ਤੇਜ਼ ਭੱਜਣਾ, ਉਹ ਤੈਨੂੰ ਗਰਾਊਂਡ ਦੱਸੂ ਕਿਵੇਂ ਤੇਜ਼ ਭੱਜਣਾ। ਹਫ਼ਤੇ 2 ਦਿਨ ਤੇਜ਼, ਬਾਕੀ ਦਿਨ ਸਲੋ, ਫੇਰ ਦਮ ਕੱਢੂਗਾ। ਜੇ ਰੋਜ਼ ਤੇਜ਼ ਭੱਜੀ ਗਿਆ, ਮਸਲ ਜਮਾਂ ਹੀ ਮਰ ਜਾਣਗੇ, ਕੋਈ ਮਸਲ ਨਹੀਂ ਰਹਿਣਾ ਸਰੀਰ ਤੇ। ਉਹ ਖੜ੍ਹੀ ਕਰ ਇੱਕ। ਇਹ ਬਾਬੇ ਦੀ ਜਗ੍ਹਾ ਆ ਆਪਣੇ, ਅਸੀਂ ਇੱਥੇ ਰਹਿ ਕੇ ਪ੍ਰੈਕਟਿਸ ਕੀਤੀ ਹੈ। ਕਿਉਂ ਕਰੇ ਆਹ ਬਾਬੇ ਦੀ ਜਗ੍ਹਾ ਸਾਡਾ ਕੈਂਪ ਲਾਇਆ ਹੁੰਦਾ ਸੀ। ਇੱਥੇ ਅਸੀਂ ਕੈਂਪ ਲਾ ਕੇ ਇੱਥੇ ਹੀ ਰਹਿੰਦੇ ਸੀਗੇ ਤੇ ਪਿੰਡਾਂ ਸਾਡੇ ਕੋਲੇ ਕੋਲ ਸੀ, ਪਰ ਇੱਥੇ ਗਰਾਊਂਡ ਵਧੀਆ ਸੀਗਾ ਤੇ ਸਾਰੇ ਇਕੱਠੇ ਹੋ ਕੇ ਇੱਥੇ ਗੇਮ ਸ਼ਾਮ ਨੂੰ ਤੇ ਐਕਸਰਸਾਈਜ਼ ਆ। ਗੁਰਦੁਆਰਾ ਇਹਦੇ ਪਿੱਛੇ ਕਮਰੇ ਹੁੰਦੇ ਸੀ, ਉਹ ਦਰਬਾਰ ਸਾਹਿਬ ਦੇ ਪਿੱਛੇ, ਉੱਥੇ ਰਹਿੰਦੇ ਹੁੰਦੇ ਸੀ ਅਸੀਂ। ਬਹੁਤ ਵਧੀਆ ਸਮਾਂ ਲੰਘਿਆ ਉਹ, ਉਹ ਟਾਈਮ ਹੀ ਹੋਰ ਸੀ ਕਰੇ, ਹਨਾ। ਉਹ ਦੇਖੋ, ਸਾਡੇ ਦਰਖਤ ਬਾਹਲੇ ਨੇ, ਇੱਕ ਆਹ ਬਰੋਟਾ ਆ ਗਿਆ ਇੱਧਰ ਪੂਰਾ ਟੌਪ ਦਾ, ਬੈਠਣ ਨੂੰ ਜਗ੍ਹਾ, ਛਾਂ, ਹਨਾ। ਲੈ ਪਾਣੀ ਪੀ ਲੈ ਕਰ, ਆ ਜਾ। 10 ਮਿੰਟ ਦੀ ਵੀਡੀਓ ਹੋ ਗਈ, ਲੰਬੀ ਦੇਖੋਗੇ, ਚੱਲ ਬਣਾ ਦੇਣਾ ਥੋੜ੍ਹੀ ਜਿਹੀ ਹੋਰ 5-4 ਮਿੰਟ ਦੀ। ਆਹ ਗੁਰਦੁਆਰਾ ਜੀ ਬਾਬਾ ਸੀਹਾਂ ਸਿੰਘ ਦਾ। ਬਾਬਾ ਜੀ ਤੁਹਾਡਾ ਹੀ ਆਸਰਾ, ਕਿਰਪਾ ਰੱਖਿਓ ਮਾਲਕਾ। ਤੇ ਇੱਥੇ ਅਸੀਂ ਕੈਂਪ ਲਾਇਆ ਹੁੰਦਾ ਸੀਗਾ। ਜ਼ਮੀਨ ਵੱਡੀ ਹੋਈ ਸੀ। ਇਹ ਬਾਬੇ ਦੀ ਜਗ੍ਹਾ, ਇੱਥੇ ਕੈਂਪ ਲਾਇਆ ਹੁੰਦਾ ਸੀ ਸਾਡਾ।
ਹੌਲੀ ਹੌਲੀ ਚੱਲ।
ਪੀ ਲਓ, ਪੀ ਲਓ, ਪੀ ਲਓ। ਹਾਂ, ਥੋੜ੍ਹਾ ਪੀਓ ਬਸ, ਵੱਖੀਆਂ ਚੜ੍ਹੇ ਬਸ। ਕੋਈ ਨਹੀਂ, ਗਾਹਾਂ ਫੇਰ ਮਿਲ ਜਾਣਾ ਆਪਾਂ ਨੂੰ ਕੁਛ ਨਾ ਕੁਛ। ਗਰਮੀ ਜ਼ਿਆਦੇ ਆ ਜੀ। ਇਹ ਜਵਾਕਾਂ ਨੂੰ ਪਾਣੀ। ਬਈ ਜਗ੍ਹਾ ਬਾਬਾ ਸੀਹਾਂ ਸਿੰਘ ਗਿੱਲ ਚੱਲੀ ਸਾਡੇ ਗੋਤ, ਜਿਹੜਾ ਗਿੱਲ ਗੋਤ ਆ ਨਾ, ਇਹ ਬਾਬਾ ਜੀ ਦਾ ਗਿੱਲ ਗੋਤ ਸੀ। ਅਸੀਂ ਹੁਣ ਚਾਹੁੰਦੇ ਹਾਂ ਵੀ ਬਾਬਾ ਜੀ ਦੇ ਨਾਂ ਤੇ ਅਸੀਂ ਇੱਕ ਟੀਮ ਤਿਆਰ ਕਰੀਏ। ਇਹ ਬਾਬਾ ਜੀ ਦੀ ਜਗ੍ਹਾ ਆ, ਇਹ ਨਾਲ ਹੀ ਬਾਬਾ ਜੀ ਜਗ੍ਹਾ। ਨਮਸਕਾਰ। ਇਹ ਕਾਲਜ ਆ ਨਾਲ ਹੀ।
ਬਾਬਾ ਸੀਹਾਂ ਸਿੰਘ ਕਾਲਜ, ਸਰਕਾਰੀ ਕਾਲਜ ਸਿਰਸਾ, ਇਹ ਕਾਲਜ ਆ। ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਬਾਬਾ ਜੀ ਦੇ ਨਾਂ 'ਤੇ ਇੱਕ ਟੀਮ ਬਣਾਈਏ ਸਾਡੇ ਏਰੀਏ ਦੀ, ਜੇ ਸਾਡੇ ਏਰੀਏ ਦੇ ਪਲੇਅਰ ਜਿਹਨਾਂ ਨੂੰ ਨਹੀਂ ਮੌਕਾ ਮਿਲਦਾ ਉਹ ਖੇਡ ਖੇਡ ਸਕਣ, ਤਕੜੇ ਹੋਣ, ਉਹਨਾਂ ਨੂੰ ਮੌਕਾ ਮਿਲੇ, ਹੈ ਨਾ। ਅਸੀਂ ਤਾਂ ਇਹੀ ਚਾਹੁੰਦੇ ਹਾਂ। ਆਹ ਦੇਖ ਲਓ ਅਸੀਂ ਕਿਵੇਂ ਜਾਂਦੇ ਹਾਂ। ਆ ਜਾ ਪੁੱਤ, ਆ ਜਾ। ਚਲੋ ਚਲੋ ਚਲੋ,
ਕੋਈ ਨਹੀਂ ਪਤਾ, ਹੌਲੀ ਹੌਲੀ ਬਾ, ਕੋਈ ਨਹੀਂ।
ਆਰਾਮ ਨਾਲ, ਪਾਣੀ ਪੀ ਕੇ ਬੱਖੀ ਭਰਦੀ ਹੁੰਦੀ ਆ। ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ, ਹੌਲੀ। ਟੀ ਸ਼ਰਟਾਂ ਕਾਹਦੇ ਲਾਹ ਲਈਆਂ? ਹਾਂ ਠੀਕ ਆ, ਠੀਕ ਆ, ਕੋਈ ਨਹੀਂ। ਸਾਡੇ ਬੰਦੇ ਨੇ ਇੱਕ ਨਹੀਂ ਫਿੱਟ ਹੋਣਾ, ਗਿਆਨੀ ਬੰਦਾ, ਅੰਮ੍ਰਿਤਧਾਰੀ ਬੰਦਾ, ਇੱਕ ਨਹੀਂ ਇਹਨਾਂ ਨੇ ਫਿੱਟ ਹੋਣਾ ਸਾਡੇ ਬੰਦਿਆਂ ਨੇ ਕ੍ਰਾਸ ਕੰਟਰੀਆਂ ਨਾਲ। ਗਰਦਨ ਚੱਕ ਕੇ ਪੁੱਤ, ਹਾਂ ਇੱਥੇ ਰੱਖ ਕੇ, ਨੀਵੀਂ ਪਾ ਕੇ ਨਹੀਂ ਭੱਜਣਾ ਕਦੇ ਵੀ। ਐਂ ਫਿੱਟ ਹੋਣਾ ਬੰਦਿਆਂ ਨੇ ਸਾਡਿਆਂ ਨੇ। ਇਹ ਠਾਹ ਕਰਨੀ। ਆਪਾਂ ਕਹਿ ਦਿੰਦੇ ਆ ਵੀ ਕੌਡੀ ਖੇਡਣੀ ਸੌਖੀ ਆ, ਕੌਡੀ ਖੇਡਣੀ ਪਤਾ ਨਹੀਂ, ਦਰਸ਼ਕ ਆਪਾਂ ਝਾੜ ਕੇ ਉਹ ਚਲੇ ਜਾਂਦੇ ਆ। ਕੱਲ੍ਹ ਹੁਣ ਇੱਕ ਭਲਵਾਨ ਦੀ ਡੈਥ ਹੋ ਗਈ, ਜਲੰਧਰ ਦਾ ਭਲਵਾਨ ਸੀ ਸੋਨੂ। ਤੇ ਦਰਸ਼ਕਾਂ ਦਾ ਇਹੀ ਗੱਲ ਆ ਵੀ ਸਵਾਦ ਘੱਟ ਲਿਆ ਕਰੋ, ਇਹਨਾਂ ਦੀ ਮਿਹਨਤ ਬਹੁਤ ਔਖੀ ਆ, ਮਿਹਨਤ ਕਰਨੀ ਬਹੁਤ ਔਖੀ ਆ, ਠੀਕ ਆ।
ਉਹ ਤੁਸੀਂ ਮੇਰੇ ਮੂਹਰੇ ਕਾਹਨੂੰ ਕਰੀ
ਇਹਨਾਂ ਦੇ ਵੀ ਪਤਾ ਨਹੀਂ ਕਿੰਨੀਆਂ ਕੁ ਵਿਚਾਰਿਆਂ ਨੇ ਕਸ਼ਟ, ਕਿੰਨੇ ਕੁ ਦੁੱਖ ਕੱਟ ਕੇ ਇਹਨਾਂ ਨੇ ਗਾਹਾਂ ਬਣਨਾ ਸਟਾਰ। ਦੇਖੋ, ਦੇਖੋ ਜੀ, ਸਟਾਰ ਬਣਨਾ ਇਹਨਾਂ ਨੇ, ਹੈ ਨਾ। ਤੇ ਉਹ ਗੱਲ ਸਵਾਦ ਲੈਣ ਵਾਲਾ ਕੰਮ ਤੁਸੀਂ ਥੋੜ੍ਹਾ ਜਿਹਾ ਘਟਾਓ, ਹੈ ਨਾ। ਇਹਨਾਂ 'ਚ ਵੀ ਆਪਾਂ ਆਪਦੇ ਜਵਾਕਾਂ ਵਰਗੇ ਇਹਨਾਂ ਨੂੰ ਸਮਝੀਏ ਸਾਰਿਆਂ ਨੂੰ, ਫੇਰ ਗੱਲ ਬਣਦੀ ਆ ਨਾ। ਦੇਖ ਲਓ ਹੁਣ ਭਲਵਾਨ ਦੀ ਸਵਾਦ ਅੱਜ ਕਹਿੰਦੇ ਟਾਈਮ ਹੋਰ ਦੇਈ ਗਏ, ਜਿੱਤ ਵੀ ਗਿਆ ਸੀ ਭਲਵਾਨ ਉਹ ਪੁਆਇੰਟਾਂ 'ਤੇ, ਫੇਰ ਉਹਨੂੰ ਹੋਰ ਟਾਈਮ ਦੇ ਤਾ, ਹਾਰ ਕੇ ਵਿਚਾਰਾ ਦਮ ਤੋੜ ਗਿਆ। ਠੀਕ ਆ, ਇਹ ਸਵਾਦਾਂ ਨੇ ਲੋਕ ਹੋਰ ਸਵਾਦ ਲੈਣ ਦੇ ਮਾਰੇ, ਹੋਰ ਸਵਾਦ ਲੈਣ ਦੇ ਮਾਰੇ ਇਹ ਨਹੀਂ ਦੇਖਦੇ ਵੀ ਇਹ 'ਚ ਵੀ ਯਾਰ ਜਾਨ ਆ, ਇਹ ਵੀ ਵਿਚਾਰਾ ਮਾਸ ਦਾ ਹੀ ਹੈ, ਕਿਹੜਾ ਲੋਹੇ ਦਾ ਬਣਿਆ ਹੋਇਆ, ਹੈ ਨਾ। ਇਹ ਗੱਲਾਂ ਦਾ ਧਿਆਨ ਰੱਖਿਆ ਕਰੋ। ਸਾਰੇ ਆਪਾਂ ਭਰਾ ਹੀ ਆ ਯਾਰ, ਹੈ ਨਾ। ਹਰੇਕ ਨੂੰ ਆਪਦੇ ਵਰਗਾ ਸਮਝੀ ਜਾਂਦਾ ਵੀ ਉਹ 'ਚ ਵੀ ਇੱਕ ਪਰਮਾਤਮਾ ਨੇ ਮੇਰੇ ਵਰਗੀ ਜਾਨ ਉਹਦੇ ਵਿੱਚ ਆ, ਹੈ ਨਾ। ਹਾਂ, ਇੰਨਾ ਕੁ ਵੀ ਇਹ ਥੋੜ੍ਹੀ ਜਿਹੀ ਮਿਹਨਤ ਕਰਕੇ ਆਮ ਬੰਦਿਆਂ ਨਾਲੋਂ ਤਕੜੇ ਹੁੰਦੇ ਆ, ਪਰ ਇੰਨੇ ਵੀ ਨਹੀਂ ਤਕੜੇ ਹੁੰਦੇ ਵੀ ਆਪਾਂ ਬੰਦੇ ਦਾ ਸਾਹ ਹੀ ਕੱਢ ਦਈਏ, ਹੈ ਨਾ।
ਇਹ ਚਾਅ ਆ ਜਿਹੜਾ ਇਹ ਪੂਰਾ ਸ਼ੌਂਕ। ਉਹ ਤੇ ਗਿਆਨੀ ਦੇ ਤੁਰਕ ਹੀ ਹੋ ਲਿਆ। ਚੱਲ ਕਰਾਂ, ਚੱਲ ਚੱਲ ਕਰੇ ਨਾ ਤੁਰਕ ਲਾਉਣੀ। ਉਹਦਾ ਮੈਂ ਦੇਖਿਆ ਮਿਜਾਜ ਥੋੜ੍ਹੀ ਜ਼ਿਆਦੇ ਨੇ।
ਚੱਲ ਚੱਲ ਪੁੱਤ। ਰਲ ਨਾਲ, ਕੱਲਾ ਨਹੀਂ ਹੋਣਾ, ਥੋੜਾ ਤੇਜ਼ ਹੋ ਜਾ ਕੇਰਾਂ।
ਕੱਲਾ ਰਹਿ ਗਿਆ ਪੁੱਤ, ਫਿਰ ਤਾਂ ਉਹ ਹੋ ਜਾਊਗਾ।
ਹਾਂ, ਔਖਾ ਹੋ ਜੂ ਤੈਨੂੰ। ਹਾਂ।
ਮੈਂ ਕਿਹਾ ਮੋਟਰ ਕਿੰਨੀ ਸੋਹਣੀ ਬਣਾਈ ਆ ਉਹਦੇ, ਮੈਂ ਅੱਜ ਦੇਖੀ ਆ ਘਰੇ।
ਹੋਰ ਭਾਈ ਜਰਗੜੀ ਤੇ ਹੁਣ ਬਣਾਉਣ ਲੱਗ ਗਿਆ ਅੱਗੇ ਠੇਕਾ ਉਹ
ਬਹੁਤ ਸੋਹਣੀ ਮੋਟਰ ਬਣਾਈ ਆ ਕਿਸੇ ਨੇ, ਭਰਾ ਨੇ ਆਪਣੇ ਨੇ। ਆਰਾਮ ਨਾਲ ਸਲੋ ਸਲੋ ਸਲੋ। ਮਗਰ ਗੱਡੀ ਦੇਖਿਆ ਕਰੋ, ਸਾਈਡ ਤੇ ਲਿਆ ਕਰੋ ਮਾੜਾ ਜਿਹਾ। ਘਰੇ ਗੱਡੀ ਆ ਮਗਰ। ਨਹੀਂ ਚੌਲ ਲਵਾਉਣ ਲਾਈਏ ਫਿਰ ਨਾਲ ਇਹਨਾਂ ਦੇ। ਦਈਏ ਸਾਥ ਥੋੜਾ ਜਿਹਾ, ਸਾਥ ਮਾਂ ਥੋੜਾ ਦਈਏ ਥੋੜਾ ਜਿਹਾ। ਤੇ ਸਾਡੇ ਪਿੰਡ ਸਾਰੇ ਨੇੜੇ ਨੇੜੇ ਪਿੰਡ ਨੇ, ਜਰਗੜੀ, ਲਸਾੜਾ, ਹੁਣ ਸਾਰੇ ਜਾਣਦੇ ਇੱਕ ਦੂਜੇ ਨੂੰ। ਥੋੜਾ ਸਲੋ ਪੁੱਤ, ਸਲੋ ਥੋੜਾ ਜਿਹਾ। ਤੇਰਾ ਮੋਟਰ ਕਾ ਦੇਖੋ ਕਿੰਨੀ ਸੋਹਣੀ ਬਣਾਈ ਹੈ, ਕਿੰਨੀ ਛਾਂ ਆ, ਕਿੰਨਾ ਦਰਖਤ। ਇਹੋ ਜਿਹੀ ਮੋਟਰ ਚਾਹੀਦਾ ਘਰੇ ਕਿ ਨਹੀਂ?
ਹਾਂ, ਚੱਲ।
ਇੰਨਾ ਛਾਂ ਆ।
ਉਹ ਦੇ ਬੈਠੇ।
ਰੋਕੀ ਰੋਕੀ ਕਹ ਠੀਕ ਆ। ਕਿਵੇਂ ਤਾਂ ਜਮਾਂ ਹੀ ਉਹ 'ਚ ਬੈਠੇ ਹੋ ਸਵਰਗ 'ਚ। ਕਿਵੇਂ ਹੋ? ਹੋਰ ਸੁਣਾ, ਕੀ ਹਾਲ ਚਾਲ ਨੇ?
ਵਧੀਆ ਵੀਰੇ।
ਫੋਨ ਇੱਧਰ ਤੇ ਸੌਰੀ ਯਾਰ। ਕੀ ਹਾਲ ਆ ਜੀ?
ਹੋਰ ਵੀਰੇ,
ਸਤਿ ਸ੍ਰੀ ਅਕਾਲ। ਠੀਕ ਆ, ਠੀਕ ਆ, ਠੀਕ ਆ। ਮੈਂ ਥੋੜੀ ਮੋਟਰ ਦਿਖਾਈ, ਮੈਂ ਤੇ ਬਹੁਤ ਸ਼ੌਂਕ ਆ ਮੋਟਰ, ਨਜ਼ਾਰਾ ਇਹਦਾ। ਕੀ ਹੋ ਗਿਆ? ਉਹ ਉਹਨੂੰ ਪੈਂਦੇ ਨੇ। ਹੋਰ ਸੁਣਾ ਫਿਰ, ਕਿਵੇਂ ਠੀਕ ਹੋ?
ਵਧੀਆ ਵੀਰੇ।
ਵਧੀਆ ਚਾਹੀਦਾ। ਅੰਬ
ਲੱਗੇ ਨੇ ਵੀਰੇ।
ਵੇਚਣ ਲੱਗ ਗਏ?
ਹਾਂ, ਉਹ ਬੰਦਾ ਬਾਗ ਲਿਆ ਮੁੰਡੇ ਦਾ ਬੰਦੇ।
ਓਕੇ। ਗੋਪੀ ਕਿੱਥੇ ਹੁੰਦਾ?
ਬਸ ਵੀ ਸੜਕ ਤੇ ਹੁਣ।
ਜਰਗੜੀ ਵਾਲੀ ਨਹਿਰ। ਅੰਬ ਚੂਪ ਕੇ ਆਇਆ, ਬਹੁਤ ਮਿੱਠੇ ਅੰਬ ਸੀਗੇ। ਅੰਬਾਂ ਦਾ ਬਾਗ ਆ, ਨਾਲ ਮੋਟਰ ਆ। ਤੇ ਇਹ ਆ ਗਈ ਜਰਗੜੀ ਵਾਲੀ ਨਹਿਰ। ਕਿਵੇਂ ਆ ਬਾਈ? ਨਹਿਰ ਆ ਗਈ ਜਰਗੜੀ ਵਾਲੀ। ਤੇ ਭਰਾ ਆਪਣੇ ਜਾ ਰਹੇ ਨੇ ਜਾਂ ਬੱਕਰੀਆਂ ਲੈ ਰਹੇ ਨੇ। ਤੇ ਬੰਦੇ ਆਪਣੇ ਗਾਹਾਂ ਨੇ ਕਿ ਅਸੀਂ ਉਧਰ ਅੰਬ ਚੂਪਦੇ ਰਹਿ ਗਏ। ਇਹ ਨਹਿਰ ਆ ਨਾਲ ਨਾਲ। ਇੱਥੇ ਪ੍ਰੈਕਟਿਸ ਕਰਨ ਦਾ ਵੱਖਰਾ ਨਜ਼ਾਰਾ ਨਹੀਂ ਕਰੇ
ਹਾਂ ਬਈ, ਕਿੰਨਾ
ਮਾਹੌਲ ਇਸ ਟਾਈਮ ਪ੍ਰੈਕਟਿਸ ਕਰਨ ਨੂੰ ਬਾਹਲਾ ਵਧੀਆ ਬਣਿਆ ਹੁੰਦਾ। ਨਹਿਰ, ਠੰਡੀ ਠੰਡੀ ਹਵਾ ਤੇ ਜਿੰਨੀ ਮਰਜ਼ੀ ਐਕਸਰਸਾਈਜ਼ ਲਾ ਲਾ, ਹਨਾ। ਤਾਂ ਹੀ ਇੱਧਰ ਨੂੰ ਲੈ ਕੇ ਆਇਆ ਸੀ ਬੱਚਿਆਂ ਨੂੰ।
ਦਰਖਤ, ਆਕਸੀਜਨ ਪੂਰੀ। ਇੱਥੇ ਬੰਦੇ ਨੂੰ ਤਕੜਾ ਹੋਣ ਤੋਂ ਕੋਈ ਚੀਜ਼ ਨਹੀਂ ਰੋਕ ਸਕਦੀ। ਪੂਰੀ ਆਕਸੀਜਨ, ਜਿੰਨਾ ਮਰਜ਼ੀ ਜ਼ੋਰ ਮਾਰ ਲਓ, ਹੈਂ?
ਖੇਡਣ ਵਾਲਿਆਂ ਵਾਸਤੇ ਬੈਸਟ ਆਕਸੀਜਨ ਆ।
Best, best. ਫਿਰ ਤੁਸੀਂ ਮਗਰ ਰਹਿ ਗਏ, ਅੰਬ ਚੂਪ ਕੇ ਆਏ ਅਸੀਂ ਤਾਂ। ਹੁਣ ਤਾਂ ਕੱਚਾ ਥਾਂ ਆ, ਇੱਥੇ ਤਾਂ ਵਧੀਆ ਠੀਕ ਆ। ਚੱਪਲਾਂ ਤੇਰੀਆਂ। ਆ ਜਾਓ, ਆ ਜਾਓ, ਆ ਜਾਓ। ਵਾਹ ਸ਼ੇਰੋ, ਵਾਹ ਦੁੱਲਿਆ, ਦੁੱਲਾ। ਹੈਂ। ਆ ਮੁੰਡਿਓ, ਘੈਂਟ, ਘੈਂਟ ਕੰਮ। 17 ਮਿੰਟ ਦੀ ਵੀਡੀਓ ਹੋ ਗਈ। 30 ਦੀ ਦੇਖਣੀ ਨਹੀਂ ਕਿਸੇ ਨੇ, ਦੇਖਣੀ ਨਹੀਂ ਕਿਸੇ ਨੇ। ਲੈ ਵੀ ਭਰਾਵੋ, ਜੇ ਇੱਥੇ ਤੱਕ ਪਹੁੰਚ ਗਏ, ਕੋਈ ਵੀਡੀਓ ਦੇਖਦਾ ਦੇਖਦਾ ਇੱਥੇ ਤੱਕ ਆ ਗਿਆ, ਹੁਣ ਅਸੀਂ ਵੱਡੀ ਵੀਡੀਓ ਪਾਵਾਂਗੇ, ਸਾਰੇ ਹੀ ਦੇਖ ਲਿਓ ਭਰਾ ਬਣ ਕੇ। ਲਾਈਕ, ਸ਼ੇਅਰ ਤੇ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰਿਓ। ਇਹ ਜਿੰਨੀ ਮਿਹਨਤ ਮੁੰਡਿਆਂ ਦੀ, ਉਨੀ ਸਾਡੀ ਆ। ਹਾਂ, ਲੈ ਲਿਆ ਪੰਗਾ ਹੁਣ ਦੋਹਾਂ ਨੇ, ਹੈਂ। ਸਲੋ ਚੱਲੋ, ਸਲੋ। ਮਗਰ ਤੁਹਾਡੇ ਉਹ ਆ ਗਿਆਨੀ, ਖੜ ਜਾ, ਇੱਥੇ ਰੁਕ ਮਾੜਾ ਜਿਹਾ ਯਾਰ, ਕਰੇ ਉਹਦੀ ਭੈਣ ਚੋ ਰੁਕਦੇ ਆ। ਸੌਰੀ ਜੇ ਗਾਲ ਗੂਲ ਨਿਕਲ ਜਾਂਦੀ ਆ ਕਈ ਵਾਰੀ ਤੇ ਪਤਾ ਨਹੀਂ ਲੱਗਦਾ ਫਲੋ ਫਲੋ ਚ। ਉਹ ਡੰਡਾ ਡਿੱਗ ਗਿਆ, ਖੜ ਜਾ।